ਮੇਰਾ ਨਾਮ ਸਿਮਰਜੀਤ ਸਿੰਘ ਆ। ਮੇਰਾ ਵ- ਵੱਡਾ ਬ੍ਰਦਰ ਜੋ ਕਿ ਪ੍ਰਭਜੀਤ ਸਿੰਘ ਪਿੰਡ ਭੰਡਾਲ ਤੋਂ, ਮੇਰਾ ਵੱਡਾ ਬ੍ਰਦਰ ਪ੍ਰਭਜੀਤ ਸਿੰਘ ਜੋ ਕਿ ਮਿਤੀ ਗਿਆਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਸਵੇਰੇ ਘਰੋਂ ਵਾਈਟ ਕਲਰ ਐਕਟਿਵਾ ਸਕੂਟੀ ਤੇ ਘਰੋਂ ਸਮਾਨ ਲੈਣ ਵਾਸਤੇ ਗਿਆ ਸੀ। ਮੇਰਾ ਵੱਡਾ ਬ੍ਰਦਰ ਹੋਟਲ ਦਾ ਕੰਮ ਕਰਦਾ, ਹਲਵਾਈ ਦਾ ਕੰਮ ਕਰਦਾ, ਤੇ ਉਹਦੇ ਚੱਕਰ ਦੇ ਵਿੱਚ ਸਮਾਨ ਲੈਣ ਘਰੋਂ ਬਾਹਰ ਗਏ ਸੀ ਗਿਆਰਾਂ ਤਰੀਕ ਨੂੰ, ਗਿਆਰਾਂ ਅਗਸਤ ਨੂੰ। ਤੇ ਉਹ ਫਿਰ ਗਏ ਘਰੋਂ ਤੇ ਘਰੋਂ ਕੋਈ ਦੋ ਤਿੰਨ ਘੰਟਿਆਂ ਬਾਅਦ ਘਰਦਿਆਂ ਨੇ ਕੋਈ ਕਾਰਵਾਈ ਕੀਤੀ, ਪੁੱਛਿਆ ਲਾਗੇ ਬੰਨਿਓ, ਕਿਤੋਂ ਵੀ ਨਹੀਂ ਉਹਨਾਂ ਨੂੰ ਪਤਾ ਚੱਲਿਆ ਕਿੱਥੇ ਚਲ ਗਏ। ਉਹ ਬਿਨਾਂ ਦੱਸੇ ਘਰੋਂ ਮਤਲਬ ਸਕੂਟੀ ਲੈ ਕੇ ਨਿਕਲ ਗਏ ਆ। ਤੇ ਅਸੀਂ ਫਿਰ, ਮੈਂ ਵੀ ਮਤਲਬ ਆਰਮੀ 'ਚ ਜੋਬ ਕਰਦਾ, ਮੈਨੂੰ ਪਤਾ ਲੱਗਾ, ਫਿਰ ਮੈਂ ਐਮਰਜੈਂਸੀ ਛੁੱਟੀ ਬਣਵਾ ਕੇ ਉੱਥੋਂ ਮਤਲਬ ਇਹਨਾਂ ਨੂੰ ਲੱਭਣ ਵਾਸਤੇ ਆਇਆ। ਕਾਰਵਾਈ ਕੀਤੀ ਅਸੀਂ ਸਾਰੇ, ਆਪਾਂ ਗੁਰਦਾਸਪੁਰ, ਅੰਮ੍ਰਿਤਸਰ, ਬਟਾਲੇ ਸਭ ਜਗ੍ਹਾ ਲੱਭਿਆ, ਸਾਨੂੰ ਨਹੀਂ ਲੱਭ ਰਹੇ। ਅਸੀਂ ਥਾਣਾ ਘੁੰਮਣ ਕਲਾ, ਜ਼ਿਲ੍ਹਾ ਗੁਰਦਾਸਪੁਰ ਵਿੱਚ ਇਹਨਾਂ ਦੀ ਰਿਪੋਰਟ ਵੀ ਦਰਜ ਕਰਵਾਈ ਆ, ਪਰ ਉੱਥੇ ਵੀ ਉੱਥੋਂ ਵੀ ਅਜੇ ਤੱਕ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਿਆ ਹੈਗਾ। ਅਸੀਂ ਖੁਦ ਵੀ ਆਪਾਂ ਕਦੇ ਕਿਤੇ ਕਦੇ ਕਿਤੇ ਜਾ ਜਾ ਕੇ ਮਤਲਬ ਉਹਨਾਂ ਨੂੰ ਲੱਭ ਰਹੇ ਹਾਂ ਕਿ ਕਿਤੋਂ ਮਿਲ ਜਾਣ, ਪਰ ਉਹ ਸਾਨੂੰ ਮਿਲ ਵੀ ਨਹੀਂ ਪਾ ਰਹੇ। ਕਿਸੇ ਵੀ ਜਗ੍ਹਾ ਤੋਂ ਸਾਨੂੰ ਕੁਝ ਵੀ ਹੈਲਪ ਅਜੇ ਤੱਕ ਕੋਈ ਵੀ ਨਹੀਂ ਮਿਲੀ, ਸਾਨੂੰ ਕੁਝ ਵੀ ਪਤਾ ਨਹੀਂ ਲੱਗਾ। ਘਰ ਦੇ ਪਰਿਵਾਰ ਮੈਂਬਰ ਸਭ ਦੁਖੀ ਨੇ। ਛੋਟੇ ਛੋਟੇ ਦੋ ਉਹਨਾਂ ਦੇ ਬੱਚੇ ਨੇ ਜਿਨ੍ਹਾਂ ਦੇ ਅੱਠ ਅੱਠ ਦਸ ਦਸ ਸਾਲ ਦੇ ਉਮਰ ਆ ਉਹਨਾਂ ਦੀ, ਤੇ ਦਿਮਾਗੀ ਹਾਲਤ ਤੋਂ ਵੀ ਉਹ ਬਿਲਕੁਲ ਸਹੀ ਸੀਗੇ, ਕੋਈ ਇਹੋ ਜਿਹੀ ਦਿਮਾਗੀ ਨੁਕਸ ਜਾਂ ਪ੍ਰੋਬਲਮ ਕੋਈ ਵੀ ਨਹੀਂ ਸੀ ਉਹਨਾਂ ਨੂੰ। ਹੁਣ ਪਤਾ ਨਹੀਂ ਕਿ ਸਾਨੂੰ ਕਿਹੜੀ ਉਹਨਾਂ ਨੇ ਮਨ ਤੇ ਟੈਨਸ਼ਨ ਲਈ ਆ ਜੋ ਘਰ ਤੱਕ ਇਹਨਾਂ ਨੇ ਸ਼ੇਅਰ ਨਹੀਂ ਕੀਤੀ ਹੈਗੀ। ਖੁਦ ਹੀ ਇਹ ਟੈਨਸ਼ਨ ਲੈ ਕੇ ਜਾਂ ਇਦਾਂ ਕਿਤੇ ਬਾਹਰ ਉਹ ਚਲੇ ਗਏ ਨੇ ਸਕੂਟੀ ਤੇ, ਅਜੇ ਤੱਕ ਕੁਝ ਨਹੀਂ ਪਤਾ ਚੱਲ ਰਿਹਾ। ਹੁਣ ਅਸੀਂ ਆਪਣੇ S S P Gurdaspur, S S P office ਆਏ ਹਾਂ ਤਾਂ ਕਿ ਸਾਨੂੰ ਇੱਥੋਂ ਕੁਝ ਨਾ ਕੁਝ ਪਤਾ ਚੱਲ ਸਕੇ। ਆਪਾਂ ਇੱਥੇ ਰਿਪੋਰਟ ਦਰਜ ਕਰਵਾਉਣ ਆਏ ਹਾਂ ਅੱਜ। ਕੋਸ਼ਿਸ਼ ਆ ਕਿ ਪੁਲਿਸ ਦੀ ਚਲੋ ਕੋਸ਼ਿਸ਼ ਰਹੇਗੀ ਵਧੀਆ ਤੋਂ ਕਿ ਇਹਨਾਂ ਇਹਨਾਂ ਨੂੰ ਪਤਾ ਲੱਗ ਸਕੇ ਤੇ ਸਾਨੂੰ ਇਤਲਾਹ ਕਰ ਸਕਣ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਮਤਲਬ ਜਦੋਂ ਮਤਲਬ ਬ੍ਰਦਰ ਇਦਾਂ ਗਏ ਨੇ ਘਰੋਂ, ਦੋ ਚਾਰ ਘੰਟਿਆਂ ਬਾਅਦ ਮਤਲਬ ਉਹਨਾਂ ਨੇ ਸਾਨੂੰ ਫੋਨ ਕਰਕੇ ਕਿਹਾ ਕਿ ਘਰੇ ਇਦਾਂ ਇਦਾਂ ਗੱਲ ਹੋ ਗਈ ਆ। ਆਪਾਂ ਛੁੱਟੀ ਲੈ ਕੇ ਉਸੇ ਵੇਲੇ ਤੁਰੰਤ ਆਏ ਆ। ਅੰਮ੍ਰਿਤਸਰ ਵੀ ਵੇਖਿਆ ਆ, ਰਸਤੇ 'ਚ ਵੀ ਸਾਰੇ ਬਿਆਸ, ਅੰਮ੍ਰਿਤਸਰ, ਸ਼ਹੀਦੀ, ਹਰਿਮੰਦਰ ਸਾਹਿਬ ਸਭ ਜਗ੍ਹਾ ਦੇਖ ਲਿਆ ਲਾਗੇ ਬੰਨੇ, ਸਾਨੂੰ ਜਿੱਥੇ ਤੱਕ ਸ਼ੱਕ ਪੈਂਦਾ ਸੀਗਾ, ਤੇ ਉੱਥੇ ਉਹ ਕਿਤੇ ਵੀ ਨਹੀਂ ਮਿਲਿਆ ਹੈਗੇ। ਹੁਣ ਕੱਲ ਸਾਨੂੰ ਇੱਕ ਕਾਲ ਆਈ ਸੀਗੀ ਉਹਨਾਂ ਦੇ ਫੋਨ ਤੇ। ਫੋਨ ਆਪਣਾ ਘਰੇ ਛੱਡ ਗਿਆ ਉਹ, ਫੋਨ ਨਹੀਂ ਲੈ ਕੇ ਗਏ ਨਾਲ, ਸਕੂਟੀ ਲੈ ਕੇ ਗਏ ਆ ਤੇ ਖੁਦ ਗਏ ਆ। ਤੇ ਫੋਨ ਉਹਨਾਂ ਦੇ ਫੋਨ ਤੇ ਫੋਨ ਆਇਆ ਕਿਸੇ ਹਿੰਦੂ ਪਰਸਨ ਦਾ, ਤੇ ਉਹ ਕਹਿ ਰਹੇ ਸੀ ਅਸੀਂ ਲੁਧਿਆਣਿਓਂ ਬੋਲਦੇ ਆ, ਅਸੀਂ ਮਤਲਬ ਤੁਹਾਡੇ ਪ੍ਰਭ ਨੂੰ ਜਾਣਦੇ ਆ, ਅਸੀਂ ਗੱਲ ਕਰਾਉਂਦੇ ਆ ਦਸ ਮਿੰਟ ਤੱਕ। ਉਸ ਤੋਂ ਬਾਅਦ ਬਸ ਇੰਨੀ ਗੱਲ ਹੋਈ ਆ, ਉਹਨਾਂ ਨੇ ਫੋਨ ਕੱਟ ਦਿੱਤਾ ਹੈ ਤੇ ਅੱਗੋਂ ਕੋਈ ਵੀ ਜਵਾਬ ਨਹੀਂ ਆਇਆ ਤੇ ਫੋਨ ਸਵਿਚ ਆਫ ਆ ਰਿਹਾ। ਸਾਨੂੰ ਸ਼ੱਕ ਆ ਕਿ ਉਸ ਫੋਨ ਦੀ ਡਿਟੇਲ ਕਢਾਈ ਜਾਵੇ, ਸਾਨੂੰ ਮਤਲਬ ਕਿ ਕੋਈ ਇਨਫੋਰਮੇਸ਼ਨ ਕੀਤਾ ਜਾਵੇ, ਪੁਲਿਸ ਇਹ 'ਤੇ ਕਾਰਵਾਈ ਕਰੇ ਸਖਤ ਤੋਂ ਸਖਤ, ਤੇ ਸਾਨੂੰ ਕੋਈ ਨਾ ਕੋਈ ਮਤਲਬ ਇੱਥੇ ਦਿੱਤਾ ਜਾਵੇ ਜਵਾਬ।
ਕਿੰਨੇ ਦਿਨ ਹੋ ਗਏ ਅੱਜ ਗਏ ਨੂੰ?
ਅੱਜ ਗਿਆਰਾਂ ਤਰੀਕ ਤੋਂ ਲੈ ਕੇ ਅੱਜ ਨੌਂ ਦਿਨ ਹੋ ਗਏ ਆ ਜੀ, ਕੁਝ ਪਤਾ ਨਹੀਂ ਚੱਲ ਸਕਿਆ ਇਹਦੇ ਬਾਰੇ ਕੁਝ ਵੀ।